ਵਿੱਚ ਲੱਗੀ ਹੋਈ ਹੈ। ਸੋ ਜਦੋਂ ਵੀ ਤੁਸੀਂ ਫਾਰਿਗ
ਉਸੇ ਦੀ ਲੜੀ 'ਚ ਜਿਹੜੀ ਇਹ ਸਾਈਕਲ ਰੈਲੀ ਅੱਜ ਆਪਾਂ
Thank you so
ਬਹੁਤ ਬਹੁਤ ਸ਼ੁਕਰੀਆ ਦਵਿੰਦਰ ਜੀ। ਅੱਜ ਦੀ ਤੇ ਫੋਟੋ ਸੈਸ਼ਨ, ਜਦੋਂ ਅਸੀਂ ਵਾਪਿਸ ਆਣਾ ਉਦੋਂ ਵੀ ਸਾਰਾ ਕੁਝ ਇੱਥੇ ਹੀ ਹੋਣਾ, ਅਸੀਂ ਵਾਪਿਸ ਆ ਕੇ ਕਰ ਲਵਾਂਗੇ। ਸੋ ਪਲੀਜ਼ ਟਾਈਮ ਨੂੰ ਮੱਦੇਨਜ਼ਰ ਰੱਖਦੇ ਹੋਏ।
ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਜਿੱਥੇ ਪੰਜਾਬ ਪੁਲਿਸ ਵੱਲੋਂ ਆਏ ਦਿਨ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰ ਨਸ਼ੇ ਦੇ ਸੁਦਾਗਰਾਂ ਨੂੰ ਆਪਣੀ ਗ੍ਰਿਫਤ ਵਿੱਚ ਲਿਆ ਜਾ ਰਿਹਾ ਹੈ, ਉੱਥੇ ਹੀ ਦੂਸਰੇ ਪਾਸੇ ਹੁਣ ਪੰਜਾਬ ਪੁਲਿਸ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਜੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਦੀ ਲਾਮਤ ਤੋਂ ਦੂਰ ਰੱਖਿਆ ਜਾ ਸਕੇ। ਇਸੇ ਦੇ ਚਲਦਿਆਂ ਅੱਜ ਪਠਾਨਕੋਟ ਪੁਲਿਸ ਵੱਲੋਂ ਪਠਾਨਕੋਟ ਵਿਖੇ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਡੀਆਈਜੀ ਬਾਰਡਰ ਰੇਂਜ ਰਾਕੇਸ਼ ਕੌਸ਼ਲ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਡੀਆਈਜੀ ਬਾਰਡਰ ਰੇਂਜ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਜਿੱਥੇ ਨਸ਼ੇ ਦੇ ਸੁਦਾਗਰਾਂ ਨੂੰ ਠੱਲ੍ਹ ਪਾਉਣ ਦੇ ਲਈ ਸਮੇਂ-ਸਮੇਂ ਤੇ ਵੱਖੋ-ਵੱਖ ਆਪਰੇਸ਼ਨ ਕੀਤੇ ਜਾ ਰਹੇ ਹਨ, ਉੱਥੇ ਹੀ ਦੂਜੇ ਪਾਸੇ ਹੁਣ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਨੌਜਵਾਨਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਚਲਦਿਆਂ ਅੱਜ ਪਠਾਨਕੋਟ ਵਿਖੇ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦਾ ਮੁੱਖ ਮਕਸਦ ਇਹ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ ਸਕੇ। ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਸੁਨੇਹਾ ਦਿੰਦੇ ਹੋਏ ਕਿਹਾ ਕਿ ਨਸ਼ੇ ਦੀ ਲਾਮਤ ਦੀ ਵਜ੍ਹਾ ਨਾਲ ਇਕੱਲਾ ਇੱਕ ਸ਼ਖਸ ਹੀ ਉਸ ਦੇ ਚਪੇਟ 'ਚ ਨਹੀਂ ਆਉਂਦਾ, ਬਲਕਿ ਸਾਰੇ ਦਾ ਸਾਰਾ ਪਰਿਵਾਰ ਉਸ ਦੀ ਚਪੇਟ ਵਿੱਚ ਆਉਂਦਾ ਹੈ। ਇਸ ਲਈ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਨਸ਼ੇ ਦੀ ਲਾਮਤ ਤੋਂ ਦੂਰ ਰਹਿਣ ਅਤੇ ਖੇਡਾਂ ਵੱਲ ਜਾ ਆਪਣਾ ਬਿਹਤਰ ਭਵਿੱਖ ਬਣਾਉਣ।
ਇਹ ਸਾਡਾ ਜੀ ਡਰੱਗ ਅਵੇਅਰਨੈਸ ਮੰਥ ਸ਼ੁਰੂ ਕਰਾਇਆ ਸਾਡੇ ਡੀਜੀਪੀ ਸਾਹਿਬ ਨੇ। He is a very dynamic officer, Shri Gaurav Yadav ji. ਇਹ ਅੱਜ ਤੋਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਇਹ ਕੈਂਪੇਨ ਸਟਾਰਟ ਕੀਤੀ ਜਾਏਗੀ ਔਰ ਅਸੀਂ ਲੋਕਾਂ ਨੂੰ ਅਵੇਅਰ ਕਰਾਵਾਂਗੇ ਨਸ਼ਿਆਂ ਦੇ ਜਿਹੜੇ ਮਾੜੇ ਇਫੈਕਟ ਨੇ, ਕੁਰੀਤੀਆਂ ਨੇ, ਤਾਂ ਕਿ ਲੋਕ ਆਪਣੇ ਪਰਿਵਾਰਾਂ 'ਚ, ਆਪਣੇ ਆਸ-ਪਾਸ, ਆਪਣੇ ਗਲੀ ਮੁਹੱਲਿਆਂ 'ਚ, ਆਪਣੇ ਪਿੰਡਾਂ 'ਚ ਜਿਹੜੇ ਇਸ ਪਾਸੇ ਕੁਝ ਨੌਜਵਾਨ ਪ੍ਰੇਰਿਤ ਹੋ ਰਹੇ ਹੈ, ਉਹਨਾਂ ਨੂੰ ਹਟਾ ਸਕਣ, ਉਹਨਾਂ ਨੂੰ ਦੂਰ ਕਰ ਸਕਣ ਹੈਗਾ। ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਜੀ ਅੱਜ ਜਿਸ ਤਰ੍ਹਾਂ ਇਹ ਠਾਠਾਂ ਮਾਰਦਾ ਸਾਈਕਲਿਸਟ ਦਾ ਇਕੱਠ ਆ, ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੇ ਲੋਕ ਆਪਣੇ ਪੂਰੇ ਅਟਾਇਰ 'ਚ ਆਏ ਨੇ, ਹੈਲਮੇਟਸ, ਆਪਣੇ ਪੂਰੇ ਸਾਈਕਲ, ਆਪਣੇ ਪੂਰੀ ਯੂਨੀਫਾਰਮ ਪਾ ਕੇ। ਸੋ it seems ਕਿ ਲੋਕੀ ਕਾਫੀ ਇਸ ਪਾਸੇ ਵੱਲ ਵੀ ਆਪਣਾ ਤਵੱਜੋ ਦੇ ਰਹੇ ਹੈ। ਵੈਸੇ ਵੀ ਮੈਂ ਦੇਖਦਾ ਕਿ ਲੋਕ ਅੱਜ ਕੱਲ੍ਹ ਪਾਰਕਾਂ 'ਚ, ਸਟੇਡੀਅਮ 'ਚ ਕਾਫੀ ਭਰਮਾਰ ਆ, ਜਿਮ ਕਾਫੀ ਖੁੱਲ੍ਹ ਗਏ ਨੇ। ਲੋਕਾਂ ਦਾ ਧਿਆਨ ਹੈ, ਲੋਕੀ ਚਾਹੁੰਦੇ ਆ ਕਿ ਸਾਡਾ ਸਮਾਜ ਇੱਕ ਅੱਛਾ ਹੋਏ। One is uncertainty about the future and second is a ray of hope. ਆਉਣ ਵਾਲਾ ਸਮਾਂ ਕੀ ਹੈ, ਕੋਈ ਨਹੀਂ ਜਾਣਦਾ। ਹੁਣ ਇੱਥੋਂ ਮੈਂ ਕਿੱਥੇ ਜਾਣਾ, what will happen to me, I don't know, but ਮਤਲਬ ਈਸ਼ਵਰ ਨੇ ਇਨਸਾਨ ਨੂੰ ਇੱਕ ਉਮੀਦ ਦੀ ਕਿਰਨ ਦਿੱਤੀ ਹੈ।
ਔਰ I am a positive man, ਉਮੀਦ ਦੀ ਕਿਰਨ ਕਦੀ ਨਹੀਂ ਛੱਡਣੀ ਚਾਹੀਦੀ। ਮੈਂ ਐਬਸੋਲੂਟਲੀ ਆਪਟੀਮਿਸਟਿਕ ਹਾਂ, ਮੈਂ ਆਸ਼ਾਵਾਦੀ ਹਾਂ and I'm positive, I am sure ਕਿ ਜਨਤਾ ਸਾਥ ਦੇ, ਇਸ ਤਰ੍ਹਾਂ ਯੂਥ ਸਾਡਾ ਸਾਥ ਦੇ, ਤਾਂ ਕੋਈ ਵਜ੍ਹਾ ਹੀ ਨਹੀਂ ਕਿ ਅਸੀਂ ਇਸ ਕੁਰੀਤੀ ਨੂੰ ਸਮਾਜ ਚੋਂ ਨਾ ਦੂਰ ਕਰ ਸਕੀਏ, ਇਸ ਬੁਰਾਈ ਨੂੰ ਅਸੀਂ ਜੜ੍ਹੋਂ ਨਾ ਪੁੱਟ ਕੇ ਸੁੱਟ ਸਕੀਏ। Thank you.
ਅੱਜ ਬਹੁਤ ਵਧੀਆ ਹੋ ਰਿਹਾ ਹੈ। ਐਸਐਸਪੀ ਪਠਾਨਕੋਟ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਹੈ ਇਹ ਆਪਣਾ ਸਾਈਕਲੋਨ ਰਨ 2024 ਚ ਜਿਹੜੇ ਕਰਨ ਜਾ ਰਹੇ ਆ ਲਵੀਨੀ ਸਟੇਡੀਅਮ ਦੇ ਵਿੱਚ, ਬਹੁਤ ਹੀ ਵਧੀਆ ਲੱਗਾ, ਜਿਹਦਾ ਕਿ ਮੈਸੇਜ ਇੱਕ ਜਾਂਦਾ ਕਿ ਨਸ਼ਿਆਂ ਤੋਂ ਜਿਹੜਾ ਉਹ ਦੂਰ ਰਿਹਾ ਜਾ ਸਕੇ।
आज आप यहाँ पे आए हो, किस लिए आए हो, क्यों आए हो?
हम आज पैडल साइक्लोथॉन है, इसलिए आए हैं और सबसे बेस्ट चीज़ है ये, हमारे एनवायरनमेंट के लिए सबसे सेफ चीज़ है और धन्यवाद करते हैं हम अपने एसएसपी को कि उन्होंने पठानकोट में ये करवाया है।
ਨਸ਼ਾ ਮੁਕਤ ਪੰਜਾਬ ਕਰਨ ਲਈ ਇੱਥੇ ਮੈਸੇਜ ਦੇਣ ਲਈ ਲੋਕਾਂ ਨੂੰ ਆਏ ਆ ਕਿ ਨਸ਼ਿਆਂ ਵਿੱਚ ਕੁਝ ਨਹੀਂ ਰੱਖਿਆ। ਨਸ਼ਿਆਂ ਨਾਲ ਤੁਹਾਡਾ ਘਰ ਬਰਬਾਦ ਹੁੰਦਾ ਹੈ, ਨਸ਼ਿਆਂ ਨਾਲ ਤੁਹਾਡੀ ਸਾਰਾ ਸੰਸਾਰ ਬਰਬਾਦ ਹੁੰਦਾ ਹੈ, ਤੁਹਾਡੀ ਲੋਕੈਲਿਟੀ ਬਰਬਾਦ ਹੁੰਦੀ ਹੈ। ਇਸ ਲਈ ਨਸ਼ਿਆਂ ਨੂੰ ਤਿਆਗੋ ਤੇ ਆਪਣਾ ਮੇਨ ਏਮ ਨੂੰ ਟਾਰਗੇਟ ਕਰੋ ਕਿ ਆਪਾਂ ਲਾਈਫ ਵਿੱਚ ਕੁਝ ਬਣਨਾ ਹੈ ਤੇ ਬਣ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ, ਆਪਣੇ ਏਰੀਆ ਦਾ ਨਾਮ ਰੋਸ਼ਨ।